ਲਾਉਣ ਵਾਲੀ ਸਰਕਾਰ ਮੁਰਦਾਬਾਦ। ਬਿਜਲੀ ਮੰਤਰੀ ਹਾਏ ਹਾਏ।
ਹਾਏ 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 ਹਾਏ।
ਮੁਰਦਾਬਾਦ, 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 ਮੁਰਦਾਬਾਦ।
ਬਿਜਲੀ ਬੋਰਡ ਦਾ ਬਿਜਲੀ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁਰਭੇਜ ਸਿੰਘ ਢਿੱਲੋਂ, ਸੀਨੀਅਰ ਮੀਤ ਪ੍ਰਧਾਨ ਪੰਜਾਬ।
ਅੱਜ ਦੀ ਜਿਹੜੀ ਰੋਸ ਰੈਲੀ ਬਣਾਈ ਕੀਤੀ ਜਾ ਰਹੀ ਹੈ, ਇਸ ਸੰਬੰਧ ਵਿੱਚ ਕੀ ਕਹਿਣਾ ਹੈ?
ਇਹ ਸਾਡੀ ਜੁਆਇੰਟ ਫੋਰਮ ਤੇ ਏਕਤਾ ਮੰਚ ਸਾਂਝੇ ਫੋਰਮ ਵੱਲੋਂ ਜਿਹੜੀ ਆ ਰੋਸ ਰੈਲੀਆਂ ਕੀਤੀਆਂ ਜਾ ਰਹੀਆਂ ਪੂਰੇ ਪੰਜਾਬ ਦੇ ਵਿੱਚ। ਮੈਸੇਜ ਹੈ, ਅਸੀਂ ਸਵੇਰ ਤੋਂ ਲੈ ਕੇ ਜਿਹੜਾ ਸਾਰੇ ਆਪਣੇ ਮੁਲਾਜ਼ਮਾਂ ਨੂੰ ਲਾਮਬੰਦ ਕਰ ਰਹੇ ਆ। ਜਿਹੜੀ ਬੋਰਡਮੈਨ ਦੀ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਨਹੀਂ ਲਾਗੂ ਕੀਤੀਆਂ ਜਾ ਰਹੀਆਂ, ਤੁਹਾਨੂੰ ਗੱਡੀਵਿੰਡ ਸਾਹਿਬ ਨੇ ਵਿਸਤਾਰ ਨਾਲ ਦੱਸ ਦਿੱਤਾ ਵਾ। ਜਿੱਦਾਂ ਸਾਡੇ ਓਸੀ ਦਾ ਪੇ ਬੈਂਡ 24-25 ਹਜ਼ਾਰ ਰੁਪਈਆ ਪੇ ਬੈਂਡ 'ਚ ਫਰਕ ਵਾ, ਇੱਦਾਂ ਹੀ ਆਰਟੀਐਨ ਦੀ ਪ੍ਰਮੋਸ਼ਨ ਆ, ਇੱਦਾਂ ਹੀ ਏਲਮ ਜਿਹੜੇ ਸਾਡੇ ਪ੍ਰੋਬੇਸ਼ਨਲ ਪੀਰੀਅਡ ਵਾਲੇ ਰੱਖੇ 4 ਸਾਲ ਲਈ, ਉਹਨਾਂ ਨਾਂ ਤੇ ਜਿੱਦਾਂ ਇਹਨਾਂ ਦੱਸਿਆ ਵਾ ਵੀ ਕੰਮ ਲੈ ਸਕਦੇ 3 ਸਾਲ, ਨਾ ਹੀ ਉੱਤੇ ਪੋਲ ਤੇ ਚੜ੍ਹਾ ਸਕਦੇ ਆ। ਜਿਹੜੇ ਸਾਡੇ ਬਾਕੀ ਉਸ ਨੂੰ ਕੱਢ ਕੇ ਜਿਹੜੇ ਬਾਕੀ ਰੈਗੂਲਰ ਮੁਲਾਜ਼ਮ ਆ, ਉਹ 15% ਰਹਿ ਗਏ ਆ। 15% ਦਾ ਦੱਸੋ ਤੁਹਾਡੇ ਸਾਹਮਣੇ ਕਿੰਨਾ ਪਬਲਿਕ ਨੂੰ ਸਹੂਲਤਾਂ ਦੇ ਸਕਦੇ ਆ। ਸਰਕਾਰ ਕਹਿੰਦੀ ਆ ਬੱਤੀ ਫ੍ਰੀ ਕੀਤੀ, ਪਬਲਿਕ ਸਹੂਲਤ ਦਿੱਤੀ ਆ, ਪਰ ਜਿਹੜੀ ਉਹਨਾਂ ਦੀ ਬੱਤੀ ਲਾਈਟ ਠੀਕ ਕਰਨ ਵਾਸਤੇ, ਉਹਨਾਂ ਨੂੰ ਪੂਰੀ ਵਧੀਆ ਸਪਲਾਈ ਦੇਣ ਵਾਸਤੇ, ਉਹਦੇ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਅਸੀਂ ਮੰਗ ਕਰਦੇ ਆ ਵੀ ਜਿਹੜੇ ਰਿਟਾਇਰ ਵਾਲੇ ਬੰਦੇ ਜਿਹੜੇ ਆ ਰੱਖ ਰਹੇ ਆ ਵੀ ਦੁਬਾਰਾ ਫੇਰ ਆ ਜਾਓ, ਉਹ ਤੇ ਅੱਗੇ ਹੀ 62-62 ਸਾਲ ਤੋਂ ਬਾਅਦ ਜਿਹੜੇ ਆ ਉਹ ਰਿਟਾਇਰ ਹੋਏ ਆ, ਹੁਣ ਉਹ ਕੀ ਕੰਮ ਕਰਨਗੇ ਆਣ ਕੇ? ਉਹਨਾਂ ਦੀ ਜਗ੍ਹਾ ਵੇਖੋ ਬੇਰੁਜ਼ਗਾਰੀ, ਕਿੰਨਾ ਮਾਹੌਲ ਖਰਾਬ ਹੋਣ ਡਿਆ ਪੰਜਾਬ ਦਾ। ਉਹਨਾਂ ਬੱਚਿਆਂ ਨੂੰ ਨਵਿਆਂ ਨੂੰ ਨੌਕਰੀ ਦਿੱਤੀ ਜਾਵੇ, ਉਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ਰੱਖਿਆ ਜਾਵੇ ਫੌਰਨ ਭਰਤੀ ਕਰਕੇ। ਜਿਹੜੇ ਸਾਡੇ ਆਈਟੀਆਈ ਵਾਲੇ ਏਲਮ ਰੱਖਦੇ, ਉਹਨਾਂ ਨੂੰ ਲਾਈਨਮੈਨ ਸਿੱਧਾ ਰੱਖਿਆ ਜਾਵੇ ਕੋਰਸ ਦੇ ਹਿਸਾਬ ਨਾਲ, ਜੋ ਗ੍ਰੈਜੂਏਸ਼ਨ ਉਹਨਾਂ ਦੀ ਬਣਦੀ ਉਹਦੇ ਹਿਸਾਬ ਨਾਲ ਭਰਤੀ ਕੀਤੀ ਜਾਵੇ। ਸਰਕਾਰ ਤੋਂ ਮੰਗ ਕਰਦੇ ਹਾਂ।
ਕਿੰਨੀ ਦੇਰ ਤੱਕ ਚੱਲੂਗੀ ਜੀ ਅੱਜ ਦੀ ਰੈਲੀ?
ਇਹ ਅੱਜ ਦੀ ਰੈਲੀ ਤਾਂ ਚੱਲੀ ਜਾਣੀ ਅਜੇ ਤੱਕ, ਜਿੰਨਾ ਚਿਰ ਤੱਕ ਸਾਰੇ ਲੀਡਰ ਬੋਲਦੇ ਨੇ। ਕੱਲ੍ਹ ਜਿਹੜੀ ਸਾਡੀ ਇਹ ਰੈਲੀ ਚਾਰ ਗੁਣਾ ਹੋਰ ਵੱਡੀ ਹੋਊਗੀ ਇਸ ਤੋਂ। ਸਾਰੇ ਜਿਹੜਾ ਵਾ ਅਸੀਂ ਭਾਵੇਂ ਸਾਡੇ ਫੀਡਰ ਬੰਦ ਰਹਿਣ, ਕੁਝ ਰਹਿਣ, ਸਾਰੇ ਅਸੀਂ ਟੋਟਲ ਜਿਹੜੇ ਦਫ਼ਤਰ ਬੰਦ ਕਰਕੇ ਇੱਥੇ ਦੋਵਾਂ ਡਿਵੀਜ਼ਨਾਂ ਦੇ ਵਿੱਚ ਰੈਲੀਆਂ ਕਰਾਂਗੇ।
ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਹੈ, ਅਸੀਂ PSEB joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ, ਜਿਹਦੇ 'ਚ ਲਗਭਗ 14 ਜਥੇਬੰਦੀਆਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ, ਉਹਦੀ ਕਾਲ ਤੇ ਇਹ ਸੰਕੇਤਕ ਤੌਰ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤਰਨ ਤਾਰਨ ਦੇ ਵਿੱਚ। ਇਹ ਸਾਡਾ ਸਾਰੇ ਪੰਜਾਬ 'ਚ ਅੱਜ ਡਿਵੀਜ਼ਨ ਦਫ਼ਤਰਾਂ ਦੇ ਅੱਗੇ, ਔਰ ਇਹ ਤਾਂ ਕਰਕੇ ਆ ਕਿ ਪਾਵਰ ਦੀ ਮੈਨੇਜਮੈਂਟ ਸਾਡੇ ਬਹੁਤ ਸਾਰੇ ਵਾਜਬ ਮਸਲੇ ਆ, ਉਹਨਾਂ ਦਾ ਕੋਈ ਹੱਲ ਨਹੀਂ ਕਰ ਰਹੀ। ਬਿਜਲੀ ਬੋਰਡ ਦੇ ਵਿੱਚ, PSPCL ਦੇ ਵਿੱਚ ਜਾਂ ਟਰਾਂਸਕੋ ਦੇ ਵਿੱਚ ਜਿਹੜੀ ਆ ਸਟਾਫ ਦੀ ਬਹੁਤ ਜ਼ਿਆਦਾ ਘਾਟ ਆ ਤੇ ਉਹ ਨਵੀਂ ਭਰਤੀ ਨਹੀਂ ਕਰ ਰਹੇ ਔਰ ਸਾਡੇ ਮਸਲੇ ਜਿਹੜੇ ਉਹਨਾਂ ਦਾ ਕੋਈ ਹੱਲ ਨਹੀਂ ਕਰ ਰਹੇ। ਸਾਡੇ ਜਵਾਨ ਜਿਹੜੇ ਆ ਉਹ ਪੋਲਾਂ ਤੋਂ ਡਿੱਗ ਡਿੱਗ ਆਪਣੀਆਂ ਜਾਨਾਂ ਦੇ ਰਹੇ ਆ। ਅਸੀਂ ਸਮਝਦੇ ਹਾਂ ਵੀ ਉਹ ਇੱਕ ਸ਼ਹਾਦਤ ਆ, ਬਲੀਦਾਨ ਆ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਸੁਰੱਖਿਆ ਫੋਰਸਾਂ ਦੇ ਜਵਾਨਾਂ ਦੀ ਤਰਜ਼ ਤੇ 1 ਕਰੋੜ ਰੁਪਈਏ ਦੀ ਰਾਸ਼ੀ ਉਹਨਾਂ ਦੇ ਪੀੜਤ ਪਰਿਵਾਰਾਂ ਨੂੰ ਦਿੱਤੀ ਜਾਵੇ ਔਰ ਉਹਨਾਂ ਨੂੰ ਤਰਸ ਦੇ ਆਧਾਰ ਤੇ ਤੁਰੰਤ ਨੌਕਰੀਆਂ ਦਿੱਤੀਆਂ ਜਾਣ।
ਸਰ, ਕਦੋਂ ਦੀ ਮੰਗ ਤੁਹਾਡੀ ਆ?
ਇਹ ਸਾਡੀ ਤੇ ਕਾਫੀ ਦੇਰ ਤੋਂ ਆ, ਲੇਕਿਨ ਹੁਣ ਇਸ ਗਰਮੀ ਦੇ ਸੀਜ਼ਨ ਦੇ ਵਿੱਚ ਮੌਤਾਂ ਹੀ ਬਹੁਤ ਜ਼ਿਆਦਾ ਹੋਈਆਂ ਔਰ ਸਾਰੀਆਂ ਜਵਾਨ ਬੱਚਿਆਂ ਦੀਆਂ ਹੋਈਆਂ, ਜਿਹੜੇ ਸ਼ਾਇਦ ਆਥੋਰਾਈਜ਼ ਨਹੀਂ ਹੈਗੇ ਪੋਲਾਂ ਤੇ ਚੜ੍ਹ ਕੇ ਕੰਮ ਕਰਨ ਲਈ, ਕਿਉਂਕਿ ਉਹਨਾਂ ਦਾ ਅਜੇ ਪ੍ਰੋਬੇਸ਼ਨਲ ਪੀਰੀਅਡ ਆ, ਲੇਕਿਨ ਮਜਬੂਰੀ 'ਚ ਉਹਨਾਂ ਨੂੰ ਚੜ੍ਹਨਾ ਪੈਂਦਾ, ਥੱਲੇ ਸਟਾਫ ਹੋਰ ਹੈ ਨਹੀਂ। ਤੇ ਗ੍ਰਿਡਾਂ ਵਾਲੇ ਸਾਡੇ ਕਾਮੇ ਆ, ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ, ਉਹਨਾਂ ਦੀਆਂ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਪੇ ਬੈਂਡ ਨਹੀਂ ਦਿੱਤਾ ਜਾ ਰਿਹਾ। ਤੇ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਸਾਡੇ ਨਾਲ ਜਿਹੜੀ ਪਾਵਰ ਦੀ ਮੈਨੇਜਮੈਂਟ ਔਰ ਉਹ ਪੰਜਾਬ ਸਰਕਾਰ, ਇੱਥੋਂ ਤੱਕ ਕਿ ਬਿਜਲੀ ਮੰਤਰੀ ਸਾਹਿਬ ਵੀ ਬਈ ਮਸਲਿਆਂ ਨੂੰ ਵਿਚਾਰ ਲੈਂਦੇ ਆ ਤੇ ਲੇਕਿਨ ਉਹਨਾਂ ਦਾ ਨਿਪਟਾਰਾ ਕੋਈ ਨਹੀਂ ਕਰਦੇ। ਉਹਦੇ ਪ੍ਰਤੀ ਅਸੀਂ ਰੋਸ ਅੱਜ ਸਾਰੀਆਂ ਜਥੇਬੰਦੀਆਂ ਦੀ ਤਰਫੋਂ ਕਰ ਰਹੇ ਹਾਂ।
ਮੇਜਰ ਸਿੰਘ ਮਲੀਆ, ਸਰਕਲ ਪ੍ਰਧਾਨ ਇੰਪਲਾਈ ਫੈਡਰੇਸ਼ਨ। ਜੋ ਜੁਆਇੰਟ ਫੋਰਮ ਤੇ ਸਾਂਝੇ ਏਕਤਾ ਮੰਚ ਵੱਲੋਂ ਸਾਡਾ ਸੰਘਰਸ਼ ਆ, ਉਹਦੇ ਸਬੰਧ ਵਿੱਚ ਅਸੀਂ ਜੋ ਅੱਜ ਸਾਨੂੰ ਸੂਬਾ ਕਮੇਟੀ ਦੀ ਕਾਲ ਆਈ ਸੀ, ਉਹਦੇ ਵਿੱਚ ਅਸੀਂ ਸੰਘਰਸ਼ ਇੱਥੇ ਕਰ ਰਹੇ ਹਾਂ। ਮੰਨ ਮੰਨ ਕੇ ਮੰਗਾਂ ਸਾਡੀਆਂ ਲਾਗੂ ਨਹੀਂ ਕਰ ਰਹੇ ਤੇ ਅਸੀਂ ਇਹੋ ਹੀ ਇਹਨੇ ਚੇਤਾਵਨੀ ਦੇਣੇ ਚਾਹੁੰਦੇ ਜੇ ਸਰਕਾਰ, ਪੰਜਾਬ ਸਰਕਾਰ ਨੂੰ ਵੀ ਜਿਸ ਤਰ੍ਹਾਂ ਅਸੀਂ ਦੂਜੀਆਂ ਸਰਕਾਰਾਂ ਨੂੰ ਭਜਾਇਆ ਸੀ ਤੇ ਇਸ ਤਰ੍ਹਾਂ ਤੁਹਾਨੂੰ ਭਜਾਵਾਂਗੇ। ਜੇ ਸਾਡੇ ਆਰਟੀਐਮ ਸਾਥੀ ਆ, ਏਲਮ ਸਾਥੀ ਆ ਜਾਂ ਓਸੀ ਸਾਥੀ ਆ, ਉਹਨਾਂ ਨੂੰ ਪੇ ਬੈਂਡ ਨਹੀਂ ਦਿੱਤਾ। ਜੇ ਸਾਡਾ ਕੋਈ ਸਾਥੀ ਸ਼ਹੀਦ ਹੁੰਦਾ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, 1 ਕਰੋੜ ਰੁਪਈਆ ਦਿੱਤਾ ਜਾਵੇ। ਤੇ ਅਸੀਂ ਇਹੋ ਹੀ ਪੰਜਾਬ ਸਰਕਾਰ ਤੋਂ ਤੇ ਬਿਜਲੀ ਬੋਰਡ ਤੋਂ ਮੰਗ ਕਰਦੇ ਹਾਂ, ਮੰਨੀਆਂ ਮੰਗਾਂ ਜਿਹੜੇ ਲਾਗੂ ਕੀਤੀਆਂ ਜਾਣ। ਇੰਨਾ ਕੁਝ ਕਹਿਣਾ। ਜਿਹੜਾ ਅੱਗ ਵਾਲਾ ਸੰਘਰਸ਼ ਆ, ਜੋ ਸਾਡੇ ਪ੍ਰਧਾਨ ਜੀ ਕਹਿ ਗਏ ਪਹਿਲਾਂ ਵੀ 30 ਤਰੀਕ ਨੂੰ ਸਾਡੀ ਮੀਟਿੰਗ ਆ, 31 ਨੂੰ, ਜੇ 31 ਤੱਕ ਸਾਡੀ ਨਾ ਕੋਈ ਮੰਗ ਮੰਨੀ ਪੰਜਾਬ ਸਰਕਾਰ ਨੇ, ਇਹ ਤੋਂ ਤਿੱਖਾ ਸੰਘਰਸ਼ ਕਰਾਂਗੇ ਅਸੀਂ। ਫੀਡਰ ਬੰਦ ਤੇ ਬੰਦ ਰਹਿਣਗੇ, ਪਰ ਅਸੀਂ ਕਿਸਾਨ ਵੀਰਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਤੁਰ ਕੇ ਨਾਲ ਤੁਰਾਂਗੇ। ਪਰ ਸਾਥੀਓ, ਤੁਸੀਂ ਵੀ ਸਾਡੇ ਨਾਲ ਸਹਿਯੋਗ ਦਿਓ। ਜਿਹੜੀ ਪੰਜਾਬ ਸਰਕਾਰ ਹੈ, ਇਹ ਸਾਡੀਆਂ ਮੰਗਾਂ ਨਹੀਂ ਮੰਨ ਰਹੀ ਤੇ ਅਸੀਂ ਤਕੜਾ ਸੰਘਰਸ਼ ਦੇ ਕੇ ਜਿੰਨੇ ਸਾਡੇ ਸਾਥੀ, ਭਾਵੇਂ ਲਟੈਰੀ ਸਾਥੀ, ਭਾਵੇਂ ਡਿਊਟੀ ਵਾਲੇ ਸਾਥੀ ਆ, ਸਾਰਿਆਂ ਲੈ ਕੇ ਇੱਥੇ ਤੇ ਤਿੱਖੇ ਤੋਂ ਤਿੱਖਾ ਸੰਘਰਸ਼ ਦੇਵਾਂਗੇ।